ਇਨ ਤੇ ਆਪ ਛਡਾਓ, ਇਨ ਤੇ ਆਪ ਛਡਾਓ, ਇਨ ਤੇ ਆਪ ਛਡਾ, ਇਨ ਤੇ ਆਖੋ ਸਤਨਾਮ ਸ੍ਰੀ। ਇਹ ਕਹਿਣਾ ਹੈ ਕਿ ਇਹ ਭੀਤਰ ਤਿੰਨ ਕੋ ਡਾਰੋ, ਆਪਨ ਨਿਕਟ ਬੁਲਾਵੋ। ਭਾਈ ਯੋਧ ਨੇ ਜਦੋਂ ਕਿਹਾ, ਹਜ਼ੂਰ ਨੇ ਅੰਮ੍ਰਿਤ ਦ੍ਰਿਸ਼ਟੀ ਪਾਈ। ਜਦੋਂ ਭਾਈ ਯੋਧ ਨੇ ਫਿਰ ਅੱਖਾਂ ਖੋਲੀਆਂ, ਗੁਰੂ ਦੀ ਦ੍ਰਿਸ਼ਟੀ ਮਿਲੀ, ਫਿਰ ਇਹ ਕੁਝ ਹੋ ਗਿਆ ਕਿ ਅਮਿਓ ਦ੍ਰਿਸ਼ਟ ਸ਼ੁਭ ਕਰੈ, ਫਿਰ ਕੀ ਹੋਇਆ? ਹਰੈ ਅਗ ਪਾਪ ਸਕਲ ਮਲ, ਸਾਰੀ ਮੈਲ ਲੈ ਗਈ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ, ਦੁਖ ਸੰਸਾਰੈ ਖੋਵੈ, ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲ ਖਤੋਵੈ। ਫਿਰ ਕੀ ਹੋਇਆ? ਸੋ ਕਹੋ ਟਲ ਗੁਰ ਸੇਵੀਐ, ਅਹਨ ਸਹਿ ਸੁਭਾਏ। ਗੁਰੂ ਅੰਗਦ ਸਾਹਿਬ ਜੀ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ। ਪਹਿਲਾਂ ਅਸੀਂ ਵੀ ਸੋ ਕਹੋ ਟਲ ਗੁਰ ਸੇਵੀਐ ਪੜ੍ਹਦੇ ਰਹੇ। ਜਦੋਂ ਤੁਸੀਂ ਸੰਥਿਆ ਲਾਓਗੇ ਫਿਰ ਪਤਾ ਲੱਗਦਾ ਸੋ ਨਹੀਂ ਉੱਥੇ ਲਿਖਿਆ ਹੋਇਆ, ਉੱਥੇ ਸੋ ਕਹੋ, ਸੋ ਦੋ ਔਂਕੜਾਂ ਵੀ ਨਹੀਂ, ਇੱਕ ਔਂਕੜ। ਸੋ ਕਹੋ ਟਲ ਗੁਰ ਸੇਵੀਐ, ਪੜੋ, ਸੋ ਕਹੋ ਟਲ ਗੁਰ ਅਹਨਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ। ਮਲ ਜਨਮ ਜਨਮ ਦੀ ਕਟੀਐ, ਮਲ ਜਨਮ ਜਨਮ ਦੀ ਕਟੀਐ, ਮਲ ਜਨਮ ਜਨਮ ਦੀ, ਮਲ ਜਨਮ। ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ, ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ ਸੱਚੇ ਪਾਤਸ਼ਾਹ, ਤੁਧ ਡਿਠੇ ਸੱਚੇ, ਗੱਜ ਕੇ ਤੁਧ ਡਿਠੇ। ਮਲ ਜਨਮ ਜਨਮ ਦੀ ਕਟੀਐ, ਮਲ ਜਨਮ ਜਨਮ ਦੀ ਕਟੀਐ, ਮਲ ਜਨਮ ਜਨਮ ਦੀ, ਮਲ ਜਨਮ। ਆਖੋ ਸਤਨਾਮ ਸ੍ਰੀ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਭਾਈ ਯੋਧ ਨੂੰ ਆਮ ਬੰਦੇ ਤੋਂ ਦੇਵਤਾ ਕਰਤਾ। ਯੋਧ ਰਸੋਈਆ ਦੇਵਤਾ, ਫਿਰ ਕੀ ਬਣ ਗਿਆ? ਭਾਈ ਯੋਧ ਸਚਿਆਰ, ਉਹਦਾ ਨਾਮ ਪੈ ਗਿਆ ਸਚਿਆਰ। ਸੰਗਤ ਅਦਬ ਨਾਲ ਕਹਿਣ ਲੱਗ ਪਈ, ਭਾਈ ਯੋਧ ਸਚਿਆਰ। ਕਿਉਂ? ਗੁਰੂ ਨੇ ਸਚਿਆਰ ਕਰ ਦਿੱਤਾ, ਸਾਰੀ ਜੂਠ ਅੰਦਰੋਂ ਧੋ ਦਿੱਤੀ ਮੈਂ।
ਇਹਨਾਂ ਸਮਾਗਮਾਂ ਦਾ ਮਕਸਦ ਹੀ ਇਹ ਹੈ, ਆਪੋ ਆਪਣੇ ਮਨ ਦੀ ਮੈਲ ਗੁਰੂ ਨੂੰ ਕਹੀਏ, ਗੁਰੂ ਜਨਮਾਂ ਜਨਮਾਂ ਦੀ ਮੈਲ ਕੱਢਦਾ ਹੈ। ਆਖੋ ਸਤਨਾਮ ਸ੍ਰੀ। ਪਰ ਉਹਦੇ ਵਿੱਚ ਸ਼ਰਤ ਇੱਕ ਹੈ, ਕੋਈ ਇਹ ਨਾ ਕਵੇ ਕਿ ਮੈਂ ਪ੍ਰਾਪਤ ਕੀਤਾ ਹੈ। ਇੱਕ ਨਹੀਂ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ। ਸਮਾਂ ਸਮਾਪਤ ਹੋਣ ਲੱਗਾ, ਇੱਕ ਬੇਨਤੀ ਹੋਰ ਸੁਣਿਆ। ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਆਏ ਨਾ, ਰਾਤ ਵੀ ਮੈਂ ਇੱਕ ਦੀਵਾਨ ਵਿੱਚ ਬੇਨਤੀ ਕੀਤੀ, ਦੋ ਚੀਜ਼ਾਂ ਲੈ ਕੇ ਆਏ, ਭੇਟਾ ਵਜੋਂ ਦੋ ਚੀਜ਼ਾਂ ਲੈ ਕੇ ਆਏ। ਅੱਛਾ, ਆਪਾਂ ਵੀ ਗੁਰੂ ਨੂੰ ਭੇਟਾ ਰੱਖੀ ਹੈ, ਮੱਥਾ ਟੇਕਣ ਲੱਗੇ ਕੋਈ ਤਾਂ ਭੇਟਾ ਰੱਖੀ ਹੋਣੀ, ਉਹ ਹੈ ਪ੍ਰਬੰਧ ਚਲਾਉਣ ਲਈ ਮਾਇਆ। ਉਹਦੇ ਵਿੱਚ ਕੋਈ ਦਸ ਰੁਪਏ ਮੱਥਾ ਟੇਕ ਸਕਦਾ ਹੈ, ਕੋਈ ਸੌ ਵੀ ਟੇਕ ਸਕਦਾ ਹੈ। ਕਿਸੇ ਨੇ ਪਰਚੀ ਸੌ ਦੀ ਕਟਾਈ, ਕਿਸੇ ਨੇ ਪੰਜ ਸੌ ਦੀ ਕਟਾਈ ਹੈ, ਕੋਈ ਸੌ ਦਿੰਦਾ, ਕੋਈ ਪੰਜ ਸੌ ਦਿੰਦਾ, ਕੋਈ ਪੰਜ ਹਜ਼ਾਰ ਦਿੰਦਾ। ਉਹ ਭੇਟਾ ਡਿਫਰੈਂਟ ਹੈ, ਸਭ ਦੀ ਅਲੱਗ-ਅਲੱਗ ਹੈ, ਜਿੰਨੀ ਕਿਸੇ ਦੀ ਵਿੱਤ ਹੈ ਉਹਨਾਂ ਦੇ ਦਿੰਦਾ। ਪਰ ਸਾਧ ਸੰਗਤ ਜਿਹੜੀ ਗੁਰੂ ਦੀ ਭੇਟ ਹੈ ਨਾ, ਉਹ ਸਾਰਿਆਂ ਵਾਸਤੇ ਇੱਕ ਹੈ, ਸੇਮ, ਤੁਹਾਡੇ ਲਈ ਵੀ ਮੇਰੇ ਲਈ ਵੀ। ਉਹ ਭੇਟਾ ਪੈਸਿਆਂ ਦੀ ਨਹੀਂ ਹੈ, ਪੈਸਿਆਂ ਤਾਂ ਕੋਈ ਛੋਟਾ ਵੱਡਾ ਹੋ ਸਕਦਾ ਹੈ, ਪੈਸਿਆਂ ਵਿੱਚ ਤਾਂ ਕੋਈ ਲੱਖ ਦੇਣ ਵਾਲਾ ਵੀ ਹੈ, ਕੋਈ ਸੌ ਦੇਣ ਵਾਲਾ ਵੀ ਹੈ। ਉਹ ਸੇਵਾ ਵਾਸਤੇ ਚੰਗੀ ਗੱਲ ਹੈ। ਪਰ ਜਿਹੜੀ ਭੇਟਾ ਗੁਰੂ ਮੰਗਦਾ ਹੈ ਉਹ ਸਾਰਿਆਂ ਵਾਸਤੇ ਸੇਮ ਇੱਕੋ ਹੀ ਹੈ, ਬਰਾਬਰ ਹੈ। ਤੁਹਾਨੂੰ ਵੀ ਉਹ ਭੇਟਾ, ਮੇਰੇ ਵਾਸਤੇ ਵੀ ਉਹੀਓ ਕੰਡੀਸ਼ਨ। ਕਿਹੜੀ ਭੇਟ ਹੈ? ਹਜ਼ੂਰ ਕਹਿੰਦੇ ਭਾਵੇਂ ਤੂੰ ਸੁਣਨ ਵਾਲਾ ਹੈ, ਭਾਵੇਂ ਤੂੰ ਗੁਰੂ ਦੀ ਬਾਣੀ ਗਾਉਣ ਵਾਲਾ ਹੈ, ਭੇਟਾ ਇੱਕ ਹੀ ਗੁਰੂ ਨੂੰ ਚਾਹੀਦੀ ਹੈ। ਉਹਨੂੰ ਮਹਾਰਾਜ ਕਹਿੰਦੇ ਗਾਵੀਐ ਸੁਣੀਐ। ਕਿਹੜੀ ਭੇਟਾ? ਮਨ ਰੱਖੀਐ ਭਾਉ, ਭਾਉ ਭੇਟਾ ਆ ਪ੍ਰੇਮ। ਗਾਉਣ ਤੇ ਸੁਣਨ ਵਾਲੇ, ਮੱਥਾ ਟੇਕਣ ਵਾਲੇ ਇੱਕੋ ਹੀ ਭੇਟਾ। ਪੜੋ ਗਾਵੀਐ ਸੁਣੀਐ ਮਨ ਰੱਖੀਐ ਭਾਉ। ਜੇ ਤੂੰ ਰੱਖਿਆ ਭਾਉ ਦੀ ਭੇਟਾ ਤੇ ਮਿਲਣਾ ਕੀ ਹੈ ਗੁਰੂ ਕੋਲੋਂ? ਕਿਸੇ ਰਿਸ਼ਤੇਦਾਰ ਕੋਲ ਤੁਸੀਂ ਜਾਂਦੇ ਹੋ ਵਿਆਹ ਸ਼ਾਦੀ ਵਾਡੇ ਤੇ, ਤੁਸੀਂ ਵੀ ਦਿੰਦੇ ਹੋ ਗਿਫਟ, ਬਦਲੇ ਚ ਉਹ ਵੀ ਬਾਅਦ ਚ ਜਾਣ ਲੱਗਿਆ ਗਿਫਟ ਦਿੰਦਾ। ਵਿਆਹ ਸ਼ਾਦੀ ਤੇ ਗਏ ਹੋ, ਉਹ ਭਾਜੀ ਸੀਰਨੀ ਭਰ ਕੇ ਦਿੰਦਾ, ਡੱਬਾ ਮਠਿਆਈ ਦਾ ਦਿੰਦਾ। ਵਾਢੇ ਤੇ ਗਏ ਹੋ, ਤੁਹਾਨੂੰ ਕੇਕ ਪਾ ਦਿੰਦਾ, ਵੀ ਲੈ ਜਾਓ ਥੋੜੇ ਜਿਹਾ, ਕਿਉਂ ਨੇੜ ਤਾਂ ਭਾਈ। ਗੁਰੂ ਦਾ ਪ੍ਰਕਾਸ਼ ਪੁਰਬ ਮਨਾਉਣ ਆ ਰਹੇ ਹੋ, ਸਿੱਖਾ ਭੇਟਾ ਲੈ ਕੇ ਆਈ ਭਾਉ ਦੀ, ਬਦਲੇ ਚ ਗੁਰੂ ਨੇ ਕੀ ਦੇਣਾ ਹੈ? ਇਹ ਵੀ ਸੁਣੀ ਮਹਾਰਾਜ ਕੀ ਮਿਲਣਾ? ਕਹਿੰਦੇ ਗੁਰੂ ਕਹੇਗਾ ਦੁੱਖ ਪਰਹਰ ਸੁੱਖ ਘਰ ਲੈ ਜਾਏ। ਆਓ ਭਾਈ ਪ੍ਰੇਮ ਨਾਲ ਆਇਓ, ਪ੍ਰੇਮ ਨਾਲ waheguru ਜਪਿਓ, ਪ੍ਰੇਮ ਨਾਲ ਸੇਵਾ ਕਰਿਓ। ਦੁੱਖ ਪਰੇ ਗੁਰੂ ਕਰ ਦੇਗਾ, ਸੁੱਖ ਤੁਹਾਨੂੰ ਘਰ ਵਾਸਤੇ ਦੇ ਦੇਗਾ। ਆਖੋ ਸਤਨਾਮ ਸ੍ਰੀ। ਤੇ ਜੇ ਇੱਥੋਂ ਨਿਕਲ ਕੇ ਲੰਗਰ ਚ ਕਰਨੀ ਨਿੰਦਿਆ, ਫਿਰ ਗੁਰੂ ਨੇ ਵਾਪਸ ਲੈ ਲੈਣਾ, ਦੇਣਾ ਹੀ ਨਹੀਂ। ਜੇ ਬਾਹਰ ਨਿਕਲ ਕੇ ਚੁਗਲੀਆਂ ਨਿੰਦਿਆ ਕੀਤੀ, ਜੇ ਇਹ ਹੀ ਪੁੱਛਦੇ ਰਹਿ ਗਏ ਕਿ ਤੈਨੂੰ ਮਟਰ ਪਨੀਰ ਮਿਲਿਆ, ਗੁੱਸਾ ਨਾ ਕਰਿਓ, ਇਹ ਚੀਜ਼ਾਂ ਹੁੰਦੀਆਂ ਨੇ। ਮੈਂ ਤਾਂ ਇਹ ਵਿਸ਼ਾ ਅੱਜ ਰੱਖਿਆ, ਇਹ ਨਾ ਹੋਵੇ ਸਾਰੇ ਸਮਾਗਮਾਂ 'ਚ ਲੰਗਰ ਦੀ ਗੱਲ ਚੱਲਦੀ ਰਹੇ। ਅੱਛਾ, ਕਈ ਵਾਰ ਇੱਕ ਖੀਰ ਵਾਲਾ ਸਾਡੇ ਤੱਕ ਤਾਂ ਆਇਆ ਹੀ ਨਹੀਂ, ਨਹੀਂ ਆਇਆ ਭਾਈ, ਉਹ ਥੋੜੀ ਖਾਣਾ ਆਏ ਤੁਸੀਂ। ਜਿਹਨੂੰ ਜੋ ਮਿਲ ਗਿਆ ਪ੍ਰਸ਼ਾਦ ਚ ਠੀਕ, ਪ੍ਰਸ਼ਾਦ ਦਾ ਅਰਥ ਹੀ ਇਹ ਹੈ ਜਿਹਨੂੰ ਜਿੰਨਾ ਮਿਲ ਗਿਆ ਉਹ ਠੀਕ ਹੈ, ਇਹ ਨਹੀਂ ਵੀ ਮੇਰੇ ਤੱਕ ਨਹੀਂ ਆਇਆ। ਪਾਤਸ਼ਾਹ ਨੇ ਕਿਹਾ ਤੂੰ ਲੈ ਕੇ ਆਈ ਭਾਉ, ਬਦਲੇ ਚ ਗੁਰੂ ਤੈਨੂੰ ਜਾਣ ਲੱਗਿਆਂ ਦੇਗਾ। ਕੀ ਦੁੱਖ ਪਰਹਰ ਸੁਖ ਘਰ ਲੈ ਜਾਏ। ਹੋਰ ਪੜੋ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਹੋਰ ਅੱਗੇ ਗਾਵੀਐ ਸੁਣੀਐ ਦੇ ਨਾਲ ਫਿਰ ਕਿਹਾ ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ। ਪਾਤਸ਼ਾਹ ਕਹਿੰਦੇ ਜੇ ਤੂੰ ਭਾਉ ਦੀ ਭੇਟਾ ਲਿਆਏਗਾ ਦੁੱਖ ਪਰੇ ਹੋ ਜਾਣਗੇ। ਸੁਣਨ ਵਾਲਿਆ, ਗਾਉਣ ਵਾਲਿਆ, ਪੜਨ ਵਾਲਿਆ, ਇੱਕੋ ਹੀ ਭੇਟਾ ਭਾਉ। ਸ਼੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਭੇਟਾ ਲੈ ਕੇ ਆਏ। ਭੇਟਾ ਵਿੱਚ ਕੀ ਹੈ? ਇੱਕ ਲੂਣ ਦਾ ਡਲਾ ਸਿਰ ਉੱਤੇ ਕੱਪੜੇ 'ਚ ਬੰਨਿਆ ਹੋਇਆ ਹੈ, ਇੱਕ ਡਿੱਬ ਦੀ ਬਣੀ ਚਟਾਈ ਚੁੱਕੀ ਹੋਈ ਹੈ। ਦੋ ਚੀਜ਼ਾਂ ਗੁਰੂ ਨਾਨਕ ਸਾਹਿਬ ਮਹਾਰਾਜ ਚਰਨਾਂ 'ਚ ਰੱਖਦੀਆਂ, ਸੱਤਾਂ ਸਾਲਾਂ ਵਿੱਚ ਇੱਕੀ ਵਾਰ ਪ੍ਰੀਖਿਆ ਹੋਈ। ਜਦੋਂ ਉਹ ਦੋ ਭੇਟਾਵਾਂ ਰੱਖੀਆਂ ਨਾ, ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਲਹਿਣਿਆ ਭੇਟਾਂ ਦਾ ਭਾਵ ਵੀ ਪਤਾ ਹੈ ਮਹਾਰਾਜ ਤੁਸੀਂ ਸਮਝਾ ਦਿਓ। ਸੁਣਿਓ ਧਿਆਨ ਨਾਲ, ਭੇਟਾ ਦਾ ਭਾਵ ਪਤਾ ਹੈ ਮਹਾਰਾਜ ਤੁਸੀਂ ਸਮਝਾ ਦਿਓ। ਸਿਰ ਉੱਤੇ ਕੀ ਚੁੱਕ ਕੇ ਲਿਆਇਆ? ਕੱਪੜੇ 'ਚ ਬੰਨ ਕੇ ਲੂਣ ਦਾ ਡਲਾ। ਅੱਜ ਵੀ ਤੁਸੀਂ ਵੇਖੋਗੇ ਰੋਡਾਂ ਉੱਤੇ ਨਾ, ਰੇਹੜਿਆਂ ਉੱਤੇ ਵੱਡੇ ਵੱਡੇ ਡਲੇ ਰੱਖ ਕੇ ਬੈਠੇ ਲੂਣ ਦੇ ਪੀਸਣ ਦੇ। ਮਹਾਰਾਜ ਕਹਿੰਦੇ ਦੋਵਾਂ ਚੀਜ਼ਾਂ ਦਾ ਭਾਵ ਸਮਝ ਲਈ, ਉਹ ਹੁਣ ਸਾਡੇ ਵੀ ਕੰਮ ਆਉਣ ਵਾਲਾ ਹੈ, ਇਹ ਚੀਜ਼ ਸਾਡੇ ਵੀ ਕੰਮ ਆਈ। ਲੂਣ ਕਾਹਦੇ ਵਿੱਚ ਪੈਂਦਾ ਹੈ? ਕੋਈ ਸਬਜ਼ੀ ਭਾਜੀ ਬਣਾਉਣੀ ਉਹਦੇ 'ਚ ਪੈਂਦਾ, ਲੰਗਰ ਵਿੱਚ ਚਾਹੀਦਾ। ਲੂਣ ਸਬਜ਼ੀ ਭਾਜੀ ਬਣਾਉਣ ਲੱਗਿਆਂ ਦਾਲ 'ਚ ਪੈਂਦਾ। ਅੱਛਾ, ਸਾਰੀਆਂ ਚੀਜ਼ਾਂ ਦੀ ਹੋਂਦ ਰਹਿ ਜਾਂਦੀ ਹੈ ਦਾਲ ਵਿੱਚ, ਸਬਜ਼ੀ ਵਿੱਚ, ਇੱਕ ਚੀਜ਼ ਦੀ ਹੋਂਦ ਨਹੀਂ ਰਹਿੰਦੀ, ਮਿਟ ਜਾਂਦੀ ਹੈ। ਪਤਾ ਕਿਵੇਂ? ਤੁਸੀਂ ਦਾਲ ਸਬਜ਼ੀ 'ਚ ਪਾਈ ਹੈ ਮਿਰਚ, ਮਿਰਚ ਦੀ ਵੀ ਹੋਂਦ ਰਹਿ ਜਾਣੀ। ਕਈ ਵਾਰ ਮਿਰਚੀ ਦੇ ਕੋਈ ਨਾ ਕੋਈ ਬੀਜ ਜਿਹੜੇ ਨੇ ਉਹ ਦਾਲ ਸਬਜ਼ੀ 'ਚੋਂ ਨਿਕਲਦੇ ਨੇ। ਪਿਆਜ਼ ਕੱਟ ਕੇ ਪਾਇਆ, ਸਵਾਦ ਜ਼ਰੂਰ ਬਣਿਆ ਭੋਜਨ, ਉਹਦਾ ਹੋਂਦ ਰਹਿ ਗਈ। ਟਮਾਟਰ ਪਾਇਆ, ਉਹਦੀ ਹੋਂਦ ਰਹਿ ਗਈ। ਜੀਰਾ ਪਾਇਆ, ਉਹਦੀ ਹੋਂਦ ਰਹਿ ਗਈ ਦਾਲ ਸਬਜ਼ੀ। ਇੱਕ ਚੀਜ਼ ਦੀ ਹੋਂਦ ਨਹੀਂ ਰਹਿ ਗਈ, ਉਹਨੂੰ ਕਹਿੰਦੇ ਲੂਣ, ਭਾਵ ਨਮਕ। ਨਮਕ ਸਬਜ਼ੀ ਦਾਲ 'ਚ ਪਾ ਦਿਓ, ਲੱਭਣਾ ਨਹੀਂ ਤੁਹਾਨੂੰ, ਉਹਦਾ ਸਿਰਫ ਸਵਾਦ ਆਉਣਾ, ਉਹਦੇ ਨਾਲ ਭੋਜਨ ਸਵਾਦ ਬਣਦਾ, ਪਰ ਸੱਜਣੋ ਉਹ ਲੱਭੇਗਾ ਨਹੀਂ। ਨਮਕ ਦੀ ਹੋਂਦ ਮੁੱਕ ਗਈ, ਲੂਣ ਦਾ ਡਲਾ ਲਿਆਉਣ ਵਾਲਿਆ ਲਹਿਣਿਆ, ਜਿੱਦਣ ਗੁਰੂ ਨਾਨਕ ਦੇ ਘਰ ਵਿੱਚ ਹੋਂਦ ਮਿਟਾ ਦੇਗਾ, ਉਦਣ ਤੇਰੇ ਅੰਦਰ ਰਸ ਪੈਦਾ ਹੋ ਜਾਏਗਾ। ਲੂਣ ਦੀ ਹੋਂਦ ਮਿਟ ਗਈ ਤੇ ਭਾਜੀ ਸਬਜ਼ੀ ਸਵਾਦ ਪੈਦਾ ਹੋ ਗਿਆ। ਏਦਾਂ ਆਪਣੀ ਹੋਂਦ ਮਿਟਾ ਦੇ ਕੋਈ ਸੇਵਾ ਕਰਕੇ ਰਸ ਪੈਦਾ ਹੋ।
ਹੋਂਦ ਮਿਟਾਉਣੀ, ਮੇਰਾ ਮੁਝ ਮੈਂ ਕੁਛ ਨਹੀਂ, ਖਾਕ ਹੋ ਜਾਣਾ। ਜਿਹੜੇ ਲੋਕ ਖਾਕ ਹੋ ਜਾਂਦੇ ਉਹਨਾਂ ਦੇ ਝਗੜੇ ਨਹੀਂ ਲੈਂਦੇ ਲੋਕਾਂ ਨਾਲ, ਉਹਨੇ ਮੈਨੂੰ ਆ ਕਿਹਾ, ਉਹਨੇ ਆ ਕਿਹਾ। ਉਹਦੇ ਹੱਥ ਜੋੜਨ ਤੇ ਪਿਆਰ ਵਿੱਚ ਸੀਸ ਨਿਭਾਉਣ ਔਰ ਮਾਫੀ ਸੌਰੀ ਕਹਿਣ ਵਿੱਚ ਇੱਕ ਸਕਿੰਟ ਨਹੀਂ ਲੱਗਦਾ। ਇੱਥੇ ਲੋਕ ਸੌਰੀ ਕਹਿੰਦਿਆਂ ਕਹਿੰਦਿਆਂ ਕਿੰਨੇ ਸਾਲ ਲਗਾ ਦਿੰਦੇ। ਮੈਂ ਕਿਉਂ ਮੰਗਾ ਵੀ ਮਾਫੀ? ਕੇਸ ਚੱਲਦੇ ਕਿੱਡੇ ਕਿੱਡੇ। ਜਦੋਂ ਕੋਈ ਨਿਮਰਤਾ ਵਿੱਚ ਇੰਨਾ ਝੁਕਦਾ, ਅੱਛਾ ਉਹਦਾ ਫਿਰ ਮਿਲਦਾ ਕੀ? ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ, ਜੇ ਕੋ ਆਪਣੀ ਸੋਭਾ ਲੋਰੈ ਸਾਧ ਸੰਗੋ ਹਉਮੈ ਸ਼ੋਰੈ। ਸਿੱਖ ਪਾਤਸ਼ਾਹ ਨੇ ਇੱਕੋ ਗੱਲ ਸਮਝਾਈ ਸਾਡੇ ਵਾਸਤੇ, ਕਹਿੰਦੇ ਲਹਿਣਿਆ ਲੂਣ ਦੀ ਹੋਂਦ ਮਿਟ ਜਾਂਦੀ ਹੈ ਤਾਂ ਸਵਾਦ ਪੈਦਾ ਹੁੰਦਾ। ਸਾਹਿਬ ਜੀ ਆਪਣੀ ਹੋਂਦ ਮਿਟਾ ਦੇਈ, ਤੇਰੇ ਜੀਵਨ 'ਚ ਗੁਰੂ ਨਾਨਕ ਦੇ ਸ਼ਬਦ ਦਾ ਰਸ ਪੈਦਾ ਹੋਏਗਾ। ਦੂਜੀ ਗੱਲ, ਦਿੱਬ ਦੀ ਚਟਾਈ। ਡਿੱਬ ਨੂੰ ਵੱਢ ਕੇ ਸੁਕਾਇਆ ਜਾਂਦਾ ਹੈ, ਲਤਾੜਿਆ ਜਾਂਦਾ ਹੈ, ਮੋਲੀ ਨਾਲ ਕੁੱਟਿਆ ਜਾਂਦਾ ਹੈ, ਕਈ ਵਾਰ ਸੜਕ ਉੱਤੇ ਬਾਅਦ ਜਦੋਂ ਫਿਰ ਉਹਦੀ ਆਕੜ ਮੁੱਕ ਜਾਂਦੀ ਹੈ ਡਿੱਬ ਦੀ, ਫਿਰ ਉਹਨੂੰ ਗਿੱਲਾ ਕਰਕੇ ਉਹਨੂੰ ਬੁਣ ਕੇ ਫਿਰ ਉਹਦੀਆਂ ਚਟਾਈਆਂ ਬਣਦੀਆਂ, ਮੂਹੜੇ ਬਣਦੇ। ਕਹਿੰਦੇ ਜਿੰਨੀ ਦੇਰ ਆਪਣਾ ਮਾਣ ਨਹੀਂ ਤਿਆਗੇਗਾ, ਗੁਰੂ ਨਾਨਕ ਦੇ ਘਰ ਵਿੱਚ ਮੂਹੜੇ ਦਾ ਮਾਣ ਨਹੀਂ ਮਿਲੇਗਾ। ਲਹਿਣਿਆ ਡਿੱਬ ਦੀ ਤਰ੍ਹਾਂ ਆਪਣਾ ਮਾਣ ਛੱਡ ਦੇਈਂ, ਚਟਾਈ ਬਣ ਕੇ ਮਾਣ ਮਿਲੇਗਾ। ਇਹਨੂੰ ਮਹਾਰਾਜ ਨੇ ਪੰਕਤੀ ਪੜ੍ਹ ਕੇ ਫਿਰ ਸੁਣਾਇਆ। ਕਹਿੰਦੇ ਫਰੀਦਾ ਥਿਓ ਪਵਾਹੀ ਦੱਬ, ਪੜੋ, ਫਰੀਦਾ ਥਿਓ ਪਵਾਹੀ ਦੱਬ, ਜੇ ਸਾਈਂ ਲੋੜੈ ਸਭ, ਇੱਕ ਛੱਜੈ ਵੀ ਲਤਾੜੀ ਐ ਤਾਂ ਸਾਈਂ ਦੇ ਦਰਵਾੜੀ ਐ। ਡਿੱਬ ਦੀ ਤਰ੍ਹਾਂ ਮਾਣ ਛੱਡ, ਚਟਾਈ ਦੇ ਮਾਣ ਤੱਕ ਪਹੁੰਚ ਜਾਏਗਾ। ਸਾਧ ਸੰਗਤ, ਅੱਜ ਜ਼ਰੂਰਤ ਇਸ ਚੀਜ਼ ਦੀ ਹੈ, ਜਿੰਨੇ ਕਲੇਸ਼ ਸਿੱਖਾਂ ਦੇ ਫੇਸਬੁੱਕ ਤੇ ਨੇ, ਉਹਦਾ ਇੱਕੋ ਹੀ ਕਾਰਨ ਹੈ ਹਉਮੈ। ਜਵਾਬ ਦੇ ਕੇ ਦੇਖੋ, ਥੱਲੇ ਕਮੈਂਟ ਪੜ੍ਹਿਓ ਫਿਰ ਕੀ ਆਉਂਦੇ। ਮੈਂ ਤੇ ਬੜਾ ਹੈਰਾਨ ਹੁੰਦਾ, ਜਿਨ੍ਹਾਂ ਦੇ ਨਾਮ ਨਾਲ ਸੰਤ ਲੱਗਾ ਉਹਨਾਂ ਦੇ ਝਗੜੇ ਫੇਸਬੁੱਕ ਤੇ ਚੱਲ ਰਹੇ ਨੇ। ਜਿਨ੍ਹਾਂ ਦੇ ਨਾਮ ਨਾਲ ਸੰਤ ਲੱਗਾ ਹੋਇਆ ਸਾਧ ਸੰਗਤ, ਉਹਨਾਂ ਦੇ ਝਗੜੇ ਫੇਸਬੁੱਕ ਤੇ ਚੱਲ ਰਹੇ। ਵਿੱਚ ਜਵਾਬ ਦੇ ਇੱਕ ਕੋਈ ਪੇਜ ਚੱਲਦਾ ਹੈ ਫੇਸਬੁੱਕ ਦਾ, ਇੱਕ ਦਿਨ ਮੈਨੂੰ ਸਿੰਘਾਂ ਨੇ ਪੜ੍ਹਾਇਆ, ਉਹਨਾਂ ਇੰਨੇ ਅਪਸ਼ਬਦ ਕਿਸੇ ਸਤਿਕਾਰਤ ਹਸਤੀ ਲਈ ਉਹਦਾ ਅੱਧਾ ਨਾਮ ਲਿਖ ਕੇ ਲਿਖਿਆ ਹੋਇਆ ਸੀ। ਮੈਂ ਥੱਲੇ ਉਹਨਾਂ ਸਿੰਘਾਂ ਨੂੰ ਕਿਹਾ ਕਮੈਂਟ ਲਿਖੋ, ਕਹਿੰਦੇ ਕੀ ਲਿਖਣਾ ਹੈ? ਉਦਾਂ ਅਸੀਂ ਲਿਖੀਦਾ ਨਹੀਂ ਫੇਸਬੁੱਕ ਤੇ ਕੁਛ ਨਹੀਂ ਹੈ। ਤਾਂ ਮੈਂ ਉਹਨਾਂ ਨੂੰ ਕਿਹਾ ਲਿਖੋ, ਉਹ 'ਚ ਲਿਖੋ ਵੀ ਅਦਬ ਸਹਿਤ ਤੁਹਾਨੂੰ ਬੇਨਤੀ ਹੈ ਭਾਈ ਗੁਰਮੁਖੋ, ਨਾਮ ਸਤਕਾਰ ਨਾਲ ਲਓ। ਜਿਨ੍ਹਾਂ ਬਾਰੇ ਲਿਖ ਰਹੇ ਹੋ ਉਹ ਕੌਮ ਦੀਆਂ ਬਹੁਤ ਵੱਡੀਆਂ ਹਸਤੀਆਂ ਅਹੁਦਿਆਂ ਤੇ ਰਹੇ ਨੇ, ਉਹ ਵੱਖਰੀ ਗੱਲ ਹੈ, ਅਹੁਦੇ ਤੇ ਨਹੀਂ ਹੈ, ਤੇ ਤੁਸੀਂ ਉਹਦਾ ਨਾਮ ਹੀ ਵਿਗਾੜ ਦਿਓ।
ਉਹਨਾਂ ਦਾ ਨਾਮ ਸਤਿਕਾਰ ਨਾਲ ਲਓ ਤੇ ਗੱਲ ਜੋ ਲਿਖਣੀ ਲਿਖੋ, ਪਰ ਨਾਮ ਸਤਿਕਾਰ ਨਾਲ ਲਿਖੋ। ਤਾਂ ਥੱਲੇ ਕਮੈਂਟ ਪਤਾ ਕੀ ਹੈ? ਇੱਕ ਨੇ ਕਿਹਾ ਭਾਈ ਸਾਹਿਬ ਜੀ ਤੁਹਾਨੂੰ ਕੀ ਪਤਾ ਹੈ? ਦੂਜੇ ਨੇ ਲਿਖਿਆ, ਕਹਿੰਦਾ ਭਾਈ ਸਾਹਿਬ ਜੀ ਤੁਹਾਨੂੰ ਇਹ ਵਿਚਲੀਆਂ ਕਰਤੂਤਾਂ ਦਾ ਨਹੀਂ ਪਤਾ। ਤੀਜੇ ਨੇ ਪਤਾ ਕੀ ਲਿਖਿਆ? ਕਹਿੰਦਾ ਤੂੰ ਆ ਜਾ ਫਿਰ ਸਾਹਮਣੇ। ਅੱਛਾ ਤੂੰ ਤੇ ਆ ਗਿਆ, ਫਿਰ ਤੀਜੇ ਕਮੈਂਟ ਵਿੱਚ ਤੂੰ ਤੈਨੂੰ ਬਣਾ ਦਿੰਨੇ ਆ, ਤੂੰ ਆ ਜਾ ਮੋਹਰੇ ਵੱਡਾ katha. ਐਂ ਫਿਰ ਲਿਖਣ ਲੱਗ ਪਏ। ਉਹ ਤਾਂ ਵੀਹ ਪੱਚੀ ਤੀਹ ਸੌ ਹੱਥ ਹੀ ਜੋੜ ਕੇ ਬੰਦ ਹੋਏ। ਮੈਂ ਕਿਹਾ ਹੁਣ ਨਾ ਜਵਾਬ ਦਿਓ ਕੋਈ, ਚੁੱਪ ਹੀ ਕਰ ਦਿਓ। ਕਿਉਂ? ਇਹ ਸਭ ਉਹ ਬੰਦੇ ਆ ਜਿਨ੍ਹਾਂ ਨੂੰ ਜਪਜੀ ਸਾਹਿਬ ਦੀ ਇੱਕ ਵੀ ਪੰਕਤੀ ਦੀ ਵਿਆਖਿਆ ਨਹੀਂ, ਜਿਨ੍ਹਾਂ ਦਾ ਜਪਜੀ ਸਾਹਿਬ ਦਾ ਨੇਮ ਹੀ ਨਹੀਂ ਹੈ, ਉਹ ਬੰਦੇ ਪੰਥ ਤੇ ਬੋਲ ਰਹੇ ਨੇ। ਜਿਨ੍ਹਾਂ ਨੂੰ ਜਪਜੀ ਸਾਹਿਬ ਦੀ ਇੱਕ ਪੰਕਤੀ ਦੇ ਅਰਥ ਨਹੀਂ ਆਉਂਦੇ, ਉਹ ਗੁਰੂ ਗ੍ਰੰਥ ਤੇ ਗੁਰੂ ਦੇ ਪੰਥ ਤੇ ਬੋਲ ਰਹੇ ਨੇ। ਇਹ ਦੁਖਾਂਤ ਹੈ ਅੱਜ ਕੌਮ ਦਾ, ਸਭ ਤੋਂ ਵੱਡਾ ਕਲੇਸ਼ ਸਿੱਖ ਕੌਮ ਦਾ ਪਿਆ। ਇੱਕੋ ਹੀ ਕਾਰਨ ਹੈ, ਮੈਂ ਡਰ ਕੇ ਕਹਿੰਦਾ ਹਉਮੈ ਦਾ ਕਾਰਨ ਹੈ। ਹਉਮੈ ਛੱਡ ਦੋ, ਅੱਜੇ ਝਗੜੇ ਮੁੱਕ ਜਾਣ। ਆ ਸਾਰੇ ਸਮਾਗਮਾਂ ਦਾ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਜੀਵਨ ਦਾ ਇੱਕੋ ਹੀ ਚੀਜ਼ ਹੈ, ਜਿੰਨੀ ਨਿਮਰਤਾ ਆ ਜਾਏ, ਨਿਰਮਾਣਤਾ। ਸੱਤ ਸਾਲ ਗੁਰੂ ਅੰਗਦ ਸਾਹਿਬ ਮਹਾਰਾਜ ਖਾਕ ਹੋ ਗਏ, ਫਿਰ ਗੁਰੂ ਨਾਨਕ ਦਾ ਰੂਪ ਹੋਏ। ਆਪਾਂ ਵੀ ਮਾਣ ਛੱਡਣਾ, ਆਪੋ ਆਪਣੇ ਘਰਾਂ ਵਿੱਚ ਮਾਣ ਹੰਕਾਰ ਛੱਡੋ। ਜਿਹਨੂੰ ਤੁਸੀਂ ਬੁਲਾਉਂਦੇ ਨਹੀਂ, ਉਹਨੂੰ ਸਵੇਰੇ ਬੁਲਾਉਣਾ ਸ਼ੁਰੂ ਕਰੋ। ਮੈਂ ਤੁਹਾਨੂੰ ਔਖਾ ਤਾਂ ਬਚਨ ਲੱਗਣਾ, ਜਿਹਨੂੰ ਤੁਸੀਂ ਬੁਲਾਉਂਦੇ ਨਹੀਂ ਉਹਨੂੰ ਸਵੇਰ ਤੋਂ ਬੁਲਾਉਣਾ ਸ਼ੁਰੂ ਕਰੋ। ਜਿਹਦੇ ਮਨ ਵਿੱਚ ਨਫ਼ਰਤ ਆ ਕਿਸੇ ਦੇ ਨਾਲ, ਉਹ ਸਵੇਰੇ ਛੱਡ ਕੇ ਉਹਨੂੰ ਜਦੋਂ ਸਵੇਰੇ ਮਿਲੇ ਉਹਨੂੰ ਸਾਰੀ ਨਫ਼ਰਤ ਛੱਡ ਕੇ ਕਿਹੋ waheguru ਜੀ ਕਾ ਖਾਲਸਾ waheguru ਜੀ। ਫਿਰ ਗੁਰਪੁਰਬ ਮਨਾਇਆ ਸਫਲ ਹੈ, ਫਿਰ ਆ ਬੈਠੇ ਸਫਲ, ਫਿਰ ਲੰਗਰ ਛਕਿਆ, ਸੇਵਾਵਾਂ ਸਭ ਸਫਲ। ਤੇ ਜੇ ਸਭ ਕੁਝ ਉੱਥੇ ਦਾ ਉੱਥੇ ਰਹਿਣਾ, ਫਿਰ ਤੇ ਇਹ ਸਾਰਾ ਕੁਝ ਉਹ ਹੋ ਰਿਹਾ ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੇ ਜੀਆਂ ਕਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ। ਠੀਕ ਹੈ ਭਾਈ, ਜਿਹੜੇ ਘਰਾਂ 'ਚ ਨਹੀਂ ਇੱਕ ਦੂਜੇ ਨਾਲ ਬੋਲਦੇ, ਸਵੇਰੇ ਬੋਲ ਲਓਗੇ? ਬੋਲ ਲਓਗੇ ਬਈ? ਜਿਹੜੇ ਕਿਸੇ ਨੂੰ ਨਹੀਂ ਬੁਲਾਉਂਦੇ ਸਵੇਰੇ ਫਤਿਹ ਬੁਲਾ ਲਓਗੇ? ਇੱਕ ਵਾਰ ਹੱਥ ਖੜੇ ਕਰਕੇ ਜੈਕਾਰਾ ਛੱਡੋ, ਇਹ ਮੈਲ ਹੁਣੇ ਹੀ ਸਾਰੀ ਧੋ ਹੋ ਜਾਣੀ। ਮੈਂ ਵੀ ਸਵੇਰੇ ਕਰਾਂਗਾ। ਬੋਲੇ ਸੋ ਨਿਹਾਲ। ਕੁਝ ਨਹੀਂ ਵਿਗੜਨਾ, ਹੋਰ ਵਡਿਆਈ ਹੋਏਗੀ। ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ। ਸਾਰੀਆਂ ਸੰਗਤਾਂ ਦਾ ਧੰਨਵਾਦ। ਗੁਰੂ ਅੰਗਦ ਦੇਵ ਜੀ ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਇੱਕ ਸਮਾਗਮ ਉਹਨਾਂ ਦਾ ਕੱਲ੍ਹ ਦਾ ਸੋਲ੍ਹਵਾਂ ਹੋਰ ਹੈ, ਤੁਸੀਂ ਵੱਧ ਤੋਂ ਵੱਧ ਦਰਸ਼ਨ ਦੇਣੇ। ਪਰਸੋਂ ਨੂੰ ਅੰਮ੍ਰਿਤ ਸੰਚਾਰ ਹੈ ਸਵੇਰੇ ਨੌ ਵਜੇ। ਮਨ ਬਣਾਓ, ਅੰਮ੍ਰਿਤ ਛਕੋ। ਜਿਨ੍ਹਾਂ ਦੇ ਬੱਚੇ ਸੱਤ ਸਾਲ ਦੀ ਉਮਰ ਦੇ ਹੋ ਗਏ, ਬੱਚਿਆਂ ਨੂੰ ਛਕਾ ਦਿਓ ਅੰਮ੍ਰਿਤ, ਜ਼ਿੰਮੇਵਾਰੀ ਗੁਰੂ ਦੀ ਹੈ। ਇਹ ਵੀ ਤੁਹਾਨੂੰ ਬੇਨਤੀ ਹੈ, ਜਿਹਨੇ ਅੰਮ੍ਰਿਤ ਛਕਣਾ ਅੰਮ੍ਰਿਤ ਵਿਲਾਖੀ ਨਾਮ ਲਿਖਾਓ।
ਤੇ ਸਾਧ ਸੰਗਤ, ਅਗਲੀ ਬੇਨਤੀ ਇਹ ਹੈ, ਇਹ ਜੋ ਮਿਊਨਿਸਪਲ ਪਬਲਿਕ ਪਾਰਕ ਕਮੇਟੀ ਵੱਲੋਂ ਸਮਾਗਮ ਰੱਖਿਆ, ਇਹਨਾਂ ਸਾਰੇ ਪ੍ਰਬੰਧਕਾਂ ਦਾ ਧੰਨਵਾਦ। ਇੱਕ ਉਪਰਾਲਾ ਤੁਹਾਡੇ ਸ਼ਹਿਰ ਵਿੱਚ ਚੱਲਦਾ ਹੈ ਕਿ ਜਿਹੜੇ ਬੱਚਿਆਂ ਨੇ ਗ੍ਰੈਜੂਏਸ਼ਨ ਕੀਤੀ ਹੈ, ਉਹਨਾਂ ਬੱਚਿਆਂ ਨੂੰ ਜੌਬਾਂ ਵਾਸਤੇ, ਪੇਪਰਾਂ ਲਈ, ਐਗਜ਼ਾਮ ਵਾਸਤੇ, ਤਿਆਰੀ ਵਾਸਤੇ ਪਹਿਲਾਂ ਛੋਟੀਆਂ ਕਲਾਸਾਂ ਸ਼ੁਰੂ ਕੀਤੀਆਂ ਸੀ। ਹੁਣ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਇੱਕ ਤੁਹਾਡੇ ਸ਼ਹਿਰ 'ਚ ਉਪਰਾਲਾ ਹੋਇਆ। ਚੰਡੀਗੜ੍ਹ ਦੀ ਇੱਕ ਬਹੁਤ ਵੱਡੀ ਅਕੈਡਮੀ ਹੈ, ਟ੍ਰਿਪਲ ਏ ਬਰਾਈਡ, ਉਹ ਅਕੈਡਮੀ ਦਾ ਨਾਂ ਹੈ, ਤੁਸੀਂ ਨੈੱਟ ਤੇ ਸਰਚ ਕਰ ਸਕਦੇ ਹੋ। ਉਹਨਾਂ ਦੇ ਟੀਚਰ ਹਾਇਰ ਕੀਤੇ ਗਏ ਨੇ, ਉਹ ਚੰਡੀਗੜ੍ਹ ਤੋਂ ਆਨਲਾਈਨ ਇੱਥੇ ਬਹੁਤ ਵੱਡਾ ਇੱਕ ਪੈਨਲ ਲਾਇਆ ਗਿਆ, ਐਲ ਸੀ ਡੀ ਟਾਈਪ, ਜਿਵੇਂ ਸਮਾਰਟ ਕਲਾਸ ਲੱਗਦੀ ਹੈ। ਇੱਥੇ ਬੱਚਿਆਂ ਨੂੰ ਇੱਕ ਟੀਚਰ ਅਵੇਲੇਬਲ ਹੋਏਗਾ ਔਰ ਚੰਡੀਗੜ੍ਹ ਤੋਂ ਟ੍ਰਿਪਲ ਏ ਬਰਾਈਡ ਜਿਹੜੀ ਅਕੈਡਮੀ ਹੈ, ਉਹਨਾਂ ਦੇ ਟੀਚਰ ਜਿਹੜੇ ਨੇ ਉਹ ਸਾਰੀ ਐਜੂਕੇਸ਼ਨ ਦਾ ਉਹ ਪੇਪਰ ਦੀ ਤਿਆਰੀ ਕਰਾਉਣਗੇ। ਜਿਨ੍ਹਾਂ ਨੇ ਪੁਲਿਸ ਵਿੱਚ ਭਰਤੀ ਹੋਣਾ, ਜਿਨ੍ਹਾਂ ਨੇ ਅੱਗੇ ਨੈਕਸਟ ਸਟੈਪ ਹੋਏਗਾ, ਜਿਨ੍ਹਾਂ ਬੱਚਿਆਂ ਨੇ ਬੈਂਕਿੰਗ ਲਾਈਨ ਵਿੱਚ ਜਾਣਾ, ਉਹਨਾਂ ਵਾਸਤੇ ਕਲਾਸਾਂ ਲੱਗਣੀਆਂ। ਇਹਦਾ ਲਾਹਾ ਜ਼ਰੂਰ ਲਿਓ। ਜਿਨ੍ਹਾਂ ਦੇ ਬੱਚੇ ਪਲੱਸ ਟੂ ਔਰ ਗ੍ਰੈਜੂਏਸ਼ਨ ਕਰ ਗਏ ਨੇ, ਉਹ ਟਿਊਸ਼ਨ ਕਲਾਸਾਂ ਜ਼ਰੂਰ ਲਾਉਣ, ਇਹ ਵੀ ਬੇਨਤੀ ਹੈ। ਅਗਲੀ ਗੱਲ, ਮੈਨੂੰ ਬੇਨਤੀ ਆਈ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਛੇ ਸਤੰਬਰ ਤੋਂ ਗਿਆਰਾਂ ਅਕਤੂਬਰ ਤੱਕ ਇੱਕ ਮਹੀਨਾ ਸਮਾਗਮ ਇਲਾਕੇ ਵਿੱਚ ਜਿਵੇਂ ਹੁੰਦੇ ਨੇ ਉਹ ਹੋਣਗੇ। ਜਿਹੜੇ ਹਰ ਸਾਲ ਦੇ ਵੱਡੇ ਸਮਾਗਮ ਨੇ ਉਹ ਪੱਚੀ, ਛੱਬੀ, ਸਤਾਈ ਅਕਤੂਬਰ ਦੇ ਰੱਖੇ ਗਏ ਨੇ। ਉਹਦਾ ਰੀਜ਼ਨ ਇਹ ਹੈ ਕਿ ਪੰਜ ਨਵੰਬਰ ਦਾ ਗੁਰੂ ਨਾਨਕ ਸਾਹਿਬ ਜੀਆਂ ਦਾ ਪ੍ਰਕਾਸ਼ ਪੁਰਬ ਹੈ, ਨੇੜੇ ਫਿਰ ਪਹਿਲਾਂ ਦੀਵਾਲੀ ਹੈ, ਤੇ ਉਹਦੇ ਵਿਚਕਾਰ ਦਿਨ ਚੁਣੇ ਗਏ ਨੇ। ਪੱਚੀ, ਛੱਬੀ, ਸਤਾਈ ਅਕਤੂਬਰ ਨੂੰ ਤੁਸੀਂ ਵੱਡੇ ਪੱਧਰ ਤੇ ਉਹ ਸਮਾਗਮ ਜੋ ਖਾਲਸਾ ਸਕੂਲ ਦੀ ਗਰਾਊਂਡ 'ਚ ਹੁੰਦੇ, ਉਹਦੇ ਵਿੱਚ ਵੀ ਸਹਿਯੋਗ ਕਰਨਾ। ਉਹ ਕਿਸੇ ਇੱਕ ਦਾ ਨਹੀਂ, ਤੁਹਾਡਾ ਸਾਰਿਆਂ ਦਾ ਸਮਾਗਮ। ਜਦੋਂ ਇਹ ਸਮਾਗਮ live ਹੁੰਦੇ ਨੇ ਜਾਂ ਨਵਾਂ ਸ਼ਹਿਰ ਤੋਂ ਗੁਰੂ ਦੀ ਰਸੋਈ ਦੀ ਗੱਲ ਚੱਲਦੀ, ਉਦੋਂ ਤੁਹਾਡੇ ਸਾਰੇ ਸ਼ਹਿਰ ਵਾਲਿਆਂ ਦੀ ਵਡਿਆਈ ਹੁੰਦੀ ਹੈ, ਕਿਸੇ ਇੱਕ ਦੀ ਨਹੀਂ। ਇਸ ਲਈ ਆਪਾਂ ਚੜ੍ਹਦੀ ਕਲਾ ਵਿੱਚ ਇਹ ਦਿਨ ਪੁਰਬ ਮਨਾਉਣੇ ਨੇ। ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸ਼ਹੀਦੀ ਦਿਹਾੜਾ ਇਸ ਸਾਲ ਵਿੱਚ ਪੱਚੀ ਨਵੰਬਰ ਨੂੰ ਆ ਰਿਹਾ। ਉਹਦੇ ਸੰਦਰਭ ਵਿੱਚ ਗੁਰਦੁਆਰਾ ਮੰਜੀ ਸਾਹਿਬ ਵੱਲੋਂ ਵੱਡੇ ਸਮਾਗਮ ਤਿੰਨ ਦਿਨ ਉਲੀਕੇ ਜਾਣਗੇ। ਉਹ ਤਰੀਕ ਰਾਤੀ ਮੈਨੂੰ ਬਾਬਾ ਨਰੰਗ ਸਿੰਘ ਜੀ ਮਿਲੇ ਸੀ, ਉਹਨੇ ਤਰੀਕਾਂ ਰੱਖੀਆਂ ਨੇ। ਥੋੜਾ ਜਿਹਾ ਪੱਚੀ ਤੋਂ ਅੱਗੇ ਕਰਾਂਗੇ, ਕਿਉਂਕਿ ਤੇਈ, ਚੌਵੀ, ਪੱਚੀ ਨਵੰਬਰ ਦਾ ਸ਼ਤਾਬਦੀ ਪੁਰਬ ਸ਼੍ਰੀ ਅਨੰਦਪੁਰ ਸਾਹਿਬ ਔਰ ਦਿੱਲੀ ਦੀ ਧਰਤੀ ਤੇ ਵੱਡੇ ਪੱਧਰ ਤੇ ਮਨਾਇਆ ਜਾਣਾ ਹੈ। ਸੀਸਗੰਜ ਸਾਹਿਬ, ਅਨੰਦਪੁਰ ਸਾਹਿਬ ਵੀ ਮਨਾਇਆ ਜਾਣਾ। ਇਸ ਲਈ ਨਵਾਂ ਸ਼ਹਿਰ ਵਿੱਚ ਉਹ ਜਿਹੜੇ ਸਮਾਗਮ ਨੇ ਉਹ ਤਰੀਕ ਤੁਹਾਨੂੰ ਦੱਸ ਦਿੱਤੀ ਜਾਏਗੀ। ਅਠਾਈ, ਉਨੱਤੀ, ਤੀਹ ਨਵੰਬਰ ਨੂੰ ਰੱਖੇ ਜਾਣਗੇ। ਉਹ ਬਾਬਾ ਨਰੰਗ ਸਿੰਘ ਜੀ ਨਾਲ ਸਾਰੀ ਉਹਨਾਂ ਨੇ ਮੀਟਿੰਗ ਕਰਕੇ ਉਹਨਾਂ ਸਮਾਗਮਾਂ 'ਚ ਵੀ ਤੁਸੀਂ ਆਉਣਾ। ਐਂ ਸਮਝਣਾ ਵੀ ਸਾਰੇ ਸਮਾਗਮ ਸਾਡੇ ਹੀ ਆ, ਇਹ ਨਹੀਂ ਸਮਝਣਾ ਵੀ ਉਹ ਉਹਨਾਂ ਦਾ ਸਮਾਗਮ, ਉਹ ਉਹਨਾਂ ਦਾ ਸਮਾਗਮ ਹੈ, ਕਿਸੇ ਦਾ ਨਹੀਂ ਹੈ, ਸਾਰੇ ਤੁਹਾਡੇ ਹੀ ਸਮਾਗਮ ਹੈ। ਚਾਹੇ ਮੰਜੀ ਸਾਹਿਬ ਤੋਂ ਰੱਖੇ ਜਾਣ, ਚਾਹੇ ਟਾਹਲੀ ਸਾਹਿਬ ਤੋਂ ਰੱਖੇ ਜਾਣ, ਭਾਵੇਂ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਹੈ, ਭਾਵੇਂ ਗੁਰੂ ਅੰਗਦ ਦੇਵ ਮਹਾਰਾਜ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੈ, ਭਾਵੇਂ ਸਿੰਘ ਸਾਹਿਬ ਵੱਲੋਂ, ਹਾਂ ਸਿੰਘ ਸਭਾ ਵੱਲੋਂ ਵੀ ਉਲੀਕ ਕੇ ਸਮਾਗਮ ਸਹਿਯੋਗ ਨਾਲ ਰੱਖੇ ਜਾਣ ਔਰ ਸਾਰੇ ਹੀ ਆਪਣੇ ਸਮਾਗਮ ਨੇ, ਆਪਾਂ ਸਾਰੇ ਹੀ ਉਹ ਸਮਾਗਮ ਕਰਨੇ। ਅਠਾਈ, ਉਨੱਤੀ, ਤੀਹ ਨਵੰਬਰ ਦੇ ਵੀ ਜਿਹੜੇ ਸਮਾਗਮ ਹੋਣਗੇ ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਗੁਰਦੁਆਰਾ ਮੰਜੀ ਸਾਹਿਬ ਦੇ ਪ੍ਰਬੰਧ ਵੱਲੋਂ ਹੋਣੇ ਨੇ। ਆਪਾਂ ਸਾਰਿਆਂ ਨੇ ਉਹ ਕਰਨੇ। ਮੈਨੂੰ ਰਾਤੀ ਬਾਬਾ ਜੀ ਕਹਿੰਦੇ ਸੀ ਤੁਹਾਨੂੰ ਜ਼ਿੰਮੇਵਾਰੀ ਦੇ ਦੇਣੀ, ਤੁਸੀਂ ਕਰਨੀ। ਮੈਂ ਜੀ ਸਾਰੇ ਸ਼ਹਿਰ ਨੂੰ ਜ਼ਿੰਮੇਵਾਰੀ ਦਿਓ, ਇੱਕ ਸੁਸਾਇਟੀ ਨੂੰ ਨਹੀਂ, ਸਾਰੇ ਸ਼ਹਿਰ ਦੀ ਜ਼ਿੰਮੇਵਾਰੀ ਹੈ, ਸਾਰਿਆਂ ਦੀ ਡਿਊਟੀ ਲਾਵਾਂਗੇ, ਸਾਰੇ ਰਲ ਮਿਲ ਕੇ ਸੇਵਾ ਕਰੋ। ਕਿਉਂ? ਆਪਾਂ ਗੁਰੂ ਦੀ ਗੱਲ ਯਾਦ ਰੱਖਣੀ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਪੁੱਛਿਆ ਜਾਣਾ, ਗੁਰੂ ਨੇ ਕਿਹਾ ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਜਿੰਨੀ ਦੇਰ ਸਰੀਰ ਤੰਦਰੁਸਤ ਹੈ ਤਕੜੇ ਹੋ ਕੇ ਭੱਜੇ ਫਿਰੋ, ਭੱਜੇ ਫਿਰੋ। ਇਹ ਪਤਾ ਨਹੀਂ ਹੈ ਸਰੀਰਾਂ ਦਾ, ਅੱਜ ਤੁਸੀਂ ਤੰਦਰੁਸਤ ਹੋ, ਕਿੱਦਾਂ ਤੁਰ ਤੁਰ ਕੇ ਆਏ ਇੱਥੇ, ਕਿੰਨੀ ਸੇਵਾ ਕਰ। ਇਹ ਪਤਾ ਨਹੀਂ ਹੈ ਵਕਤ ਸਰੀਰਾਂ ਦਾ। ਭਾਈ ਜਿੰਨੀ ਦੇਰ ਸਰੀਰ ਚੱਲਦਾ ਇਹਨੂੰ ਸੇਵਾ ਚ ਲਾਓ, ਚੰਗੇ ਪਾਸੇ ਲਾਓ। ਔਰ ਜਦੋਂ ਸੇਵਾ ਕਰਕੇ ਹਟੋ, ਬਦਲੇ ਚ ਮੰਗਣਾ ਮਹਾਰਾਜ ਇਹਦੇ ਬਦਲੇ ਚ ਹੋਰ ਸੇਵਾ ਦਿਓ, ਇਹਦੇ ਬਦਲੇ ਚ ਹੋਰ ਸੇਵਾ ਦਿਓ, ਇਹਦੇ ਬਦਲੇ 'ਚ ਹੋਰ ਸੇਵਾ ਦਿਓ। ਸੇਵਾ ਮੰਗਦੇ ਰਵਾਂਗੇ, ਗੁਰੂ ਸੇਵਾ ਕਰਾਉਂਦਾ ਰਹੇਗਾ, ਆਪਾਂ ਤੰਦਰੁਸਤ ਰਵਾਂਗੇ। ਪਾਤਸ਼ਾਹ ਦੀ ਨਜ਼ਰ ਕਿਰਪਾ ਜੀਵਨ ਜਨਮ ਹੋਣਗੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸਾਰੀਆਂ ਸੰਗਤਾਂ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਅਦਬ ਸਤਕਾਰ ਸਹਿਤ ਅਸੀਸ ਦਿਓ। ਕੋਟਾਨ ਕੋਟ ਸ਼ੁਕਰ ਸਮੁੱਚੇ।